ਇੱਥੋਂ ਹੁਣ ਖਰਖਰਾ ਮਾਰ ਲੱਗਣਾ। ਪਹਿਲਾਂ ਆਹ ਸਾਰਾ ਹਿੱਸਾ ਨਾ, ਆਹ ਸਾਰਾ ਹਿੱਸਾ ਇੱਥੋਂ ਐ ਇੱਥੋਂ ਤੱਕ ਸਾਰਾ ਕੱਢਣਾ ਇਹ। ਚੱਲ ਮਾਰ। ਖੱਬੂਆਂ ਨੂੰ ਖੱਬੂ ਆ ਮਿੱਤਰੋ ਇਹ, ਠੀਕ ਆ। ਦੇਖੋ ਮਿੱਤਰੋ, ਰੇਤਾ ਨਿਕਲਦਾ, ਠੀਕ ਆ। ਇੱਕ ਉਹ ਕਰਨਾ ਐ ਨਹੀਂ, ਸਪੀਡ ਨਹੀਂ, ਥੋੜਾ ਥੋੜਾ ਪੋਲਾ ਪੋਲਾ, ਹੌਲੀ ਹੌਲੀ ਹੈ। ਐ ਇੱਕ ਪਾਸੇ ਨਹੀਂ ਵਿਛਣਾ ਕਰਨਾ ਨਾ। ਮੈਂ ਉਹਦੇ ਤੈਨੂੰ ਦੱਸਾਂ, ਦੇ ਇਹ ਆ ਹਟਦਾ, ਐ ਮਾਰਨਾ ਐ, ਠੀਕ ਆ। ਐ ਨਹੀਂ ਵੀ ਐ ਕਰਨਾ। ਚੱਲ ਲੈ ਮਾਰ, ਘੱਟ ਥਾਂ ਲੈ ਲਾ ਬਸ, ਐ ਹੌਲੀ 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 ਪਿੱਛੇ ਨੂੰ ਆ ਜਾ ਕਰ, ਠੀਕ ਆ। ਐ ਮਿੱਤਰੋ ਖਰਖਰਾ ਮਾਰੀਦਾ। ਇਹ ਕਹਿੰਦਾ ਨਾਲੇ ਆਪਾਂ ਕੰਮ ਸਿੱਖਣਾ, ਇਹ ਮੁੰਡੇ ਨੇ ਘੋੜੀ ਲਿਆਉਣੀ ਆ ਬਈ, ਨਾਲੇ ਇਹਨੂੰ ਹੌਲੀ ਹੌਲੀ ਸਿਖਾ ਦਾਂਗੇ, ਠੀਕ ਆ। ਤੇ ਐ ਹਾਂ ਕਰਦਾ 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 ਪਿੱਛੇ ਨੂੰ ਆ ਜਾ ਕਰ, ਇੱਥੋਂ ਤੱਕ ਆ ਜਾ ਕਰ, ਐ ਹੌਲੀ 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 ਐ ਸਾਰਾ। ਊਂ ਤਾਂ ਮਿੱਤਰੋ ਆਪਾਂ ਸਿੱਧਾ ਨਮਾਉਣੇ ਹੁੰਨੇ ਆ, ਪਰ ਅੱਜ ਬਾਈ ਕਹਿੰਦਾ ਆਪਾਂ ਖਰਖਰਾ ਮਾਰ ਦੂੰ, ਠੀਕ ਆ। ਐ ਖਰਖਰਾ ਵੱਜਦਾ ਬਾਈ, ਠੀਕ ਆ। ਐ ਰੇਤਾ ਨਿਕਲਦਾ। ਇੱਕ ਮਜਬੂਰੀ ਹੁੰਦੀ ਆ ਬਾਈ ਨਮਾਉਣਾ ਤਾਂ ਹਨਾ, ਨਹੀਂ ਖਰਖਰਾ ਜ਼ਰੂਰੀ ਆ ਘੋੜੇ ਨੂੰ, ਠੀਕ ਆ। ਖਰਖਰਾ ਹੁਣ ਵੱਜੀ ਜਾਂਦਾ ਇਹਦੇ, ਠੀਕ ਆ। ਪੋਲੇ ਹੱਥ ਨਾਲ, ਜਮਾ ਪੋਲੇ ਹੱਥ ਨਾਲ ਐ ਮਿੱਤਰੋ ਸਾਫ਼ ਕਰ ਦੂ ਮੁੰਡਾ। ਨਾਂ ਕੀ ਹੈ ਤੇਰਾ?
ਕਰਨਵੀਰ।
ਕਰਨ ਮੁੰਡੇ ਦਾ ਨਾਂ ਗਾ। ਤੇ ਬਾਜ ਦਾ ਇਹ ਵੀਡੀਓ ਵਾਡੀਓ ਦੇਖਦਾ, ਕਹਿੰਦਾ ਮੈਂ ਅੱਜ ਖਰਖਰਾ ਮਾਰਨਾ। ਸੇਵ ਹੀ ਆ ਮਿੱਤਰੋ ਹਨਾ, ਜਿਹੇ ਜਿਹਾ ਇਹਨੇ ਮਾਰਤਾ, ਜਿਹੇ ਜਿਹਾ ਆਪਾਂ ਮਾਰਤਾ। ਉੱਠਣ ਨਾ ਦੇ ਜਦੋਂ ਖਰਖਰਾ, ਮਤਲਬ ਕੀ ਹੈ ਨਾ, ਬੁੜਕਣ ਨਾ ਦੇ ਬਾਲ, ਮਤਲਬ ਪੁੱਠੇ ਵੀ ਪੁੱਟ ਨਹੀਂ ਪੱਟਿਆ ਕਰ। ਐ ਮਿੱਤਰੋ ਖਰਖਰਾ ਵੱਜਦਾ ਹੁੰਦਾ, ਠੀਕ ਹੈ। ਕਰ ਦਾਂਗੇ, ਚਮਕਾ ਦਾਂਗੇ ਅੱਜ ਬਾਜ ਨੂੰ।